ਕਾਂਗਰਸ ਪਾਰਟੀ ਦੇ ਪ੍ਰਧਾਨ
ਜਲੰਧਰ ਸਿਟੀ ਲਾਈਵ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ।
ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੱਲੋਂ ਅੱਜ ਪੂਰੇ ਪੰਜਾਬ ਦੇ ਅੰਦਰ ਮਨੀਸ਼ ਸਿਸੋਦੀਆ ਦੇ ਖਿਲਾਫ ਮੈਮੋਰੰਡਮ ਦਿੱਤੇ ਜਾ ਰਹੇ ਆ ਆਮ ਆਦਮੀ ਪਾਰਟੀ ਦੇ ਖਿਲਾਫ, ਕਿ ਜਿਹੜਾ ਉਹਨਾਂ ਨੇ ਇੱਕ ਮੀਟਿੰਗ ਦੇ ਦੌਰਾਨ ਕਿਹਾ ਕਿ ਸਤਾਈ ਦਾ ਇਲੈਕਸ਼ਨ ਜਿੱਤਣ ਲਈ ਸ਼ਾਮ, ਦਾਮ, ਦੰਡ, ਭੇਦ, ਝੂਠ, ਸੱਚ, ਲੜਾਈ, ਝਗੜਾ, ਜੋ ਮਰਜ਼ੀ ਕਹਿੰਦੇ ਕਰੋ।
ਇਸ ਸਮੇਂ ਦੀਆਂ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਲੰਧਰ ਦੇ ਐਸਐਸਪੀ ਦਫ਼ਤਰ ਤੋਂ, ਜਿੱਥੇ ਕਿ ਕਾਂਗਰਸ ਪਾਰਟੀ ਵੱਲੋਂ ਅੱਜ ਅ, ਮਨੀਸ਼ ਸਿਸੋਦੀਆ ਦੇ ਖਿਲਾਫ ਇੱਕ ਮੰਗ ਪੱਤਰ ਦਿੱਤਾ ਜਾ ਰਿਹਾ ਹੈ।
ਤੇ ਅੱਜ ਅਸੀਂ ਮਨੀਸ਼ ਸਿਸੋਦੀਆ ਦੇ ਖਿਲਾਫ ਕੰਪਲੇਂਟ ਫਾਈਲ ਕਰਨ ਵਾਸਤੇ ਸਾਡੇ ਮਾਨਯੋਗ ਜ਼ਿਲ੍ਹੇ ਦੇ ਪ੍ਰਧਾਨ ਲਾਡੀ ਹਰਦੇਵ ਸਿੰਘ ਜੀ ਲਾਡੀ ਸ਼ੇਰੋਵਾਲੀਆ ਸਾਹਿਬ ਔਰ ਉਹਨਾਂ ਦੇ ਨਾਲ ਚੌਧਰੀ ਵਿਕਰਮ ਸਿੰਘ ਜੀ ਸਾਡੇ ਫਿਲੌਰ ਦੇ ਐਮਐਲਏ ਸਾਹਿਬ ਔਰ ਉਹਨਾਂ ਦੇ ਨਾਲ ਬਾਬਾ ਹੈਨਰੀ ਜੀ ਸਾਡੇ ਨਾਰਥ ਦੇ ਐਮਐਲਏ ਸਾਹਿਬ, ਸਾਡੇ ਭੈਣ ਸੁਰਿੰਦਰ ਜੀ ਵੈਸਟ ਦੇ ਸਾਡੇ ਇੰਚਾਰਜ ਨੇ, ਐਸਐਸਪੀ ਸਾਡੇ ਸਰਦਾਰ ਰਜਿੰਦਰ ਸਿੰਘ ਜੀ ਕਰਤਾਰਪੁਰ ਵਾਲੇ ਔਰ ਉਹਨਾਂ ਦੇ ਨਾਲ ਸਾਡੇ ਡਾਕਟਰ ਦਹੀਆ ਜੀ ਨਕੋਦਰ ਵਾਲੇ, ਰਜਿੰਦਰ ਬੇਰੀ ਜੀ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਨੇ ਔਰ ਸਾਡੇ ਸਾਬਕਾ ਐਮਐਲਏ ਨੇ ਔਰ ਸਾਰੇ ਬਲਾਕਾਂ ਦੇ ਪ੍ਰਧਾਨ ਤੇ ਸਾਰੇ ਉਹ ਇੱਥੇ ਆਏ ਆ, ਯੂਥ ਦੇ ਲੀਡਰ ਆਏ ਆ, ਬਲਾਕਾਂ ਦੇ ਪ੍ਰਧਾਨ ਹੈ, ਸਾਰਿਆਂ ਦਾ ਜਿੱਥੇ ਧੰਨਵਾਦ ਕਰਦੇ ਆ। ਉੱਥੇ ਮਨੀਸ਼ ਸਿਸੋਦੀਆ ਦੇ ਖਿਲਾਫ ਇੱਕ ਪਰਚਾ ਦਰਜ ਕਰ ਲਈ ਅੱਜ ਅਸੀਂ ਕੰਪਲੇਂਟ ਜਿਹੜੀ ਹੈ ਉਹ ਇੱਥੇ ਫਾਈਲ ਕਰਨ ਵਾਸਤੇ ਆਏ ਆ ਐਸਐਸਪੀ ਦੇ ਦਫ਼ਤਰ। ਪਰ ਤੁਸੀਂ ਸਾਰੇ ਲੋਕ ਦੇਖ ਰਹੇ ਹੋ, ਮੈਂ ਤੁਹਾਨੂੰ ਵੀ ਇਹ ਗੱਲ ਕਹਿਣੀ ਚਾਹੁੰਦਾ ਸਾਰਿਆਂ ਦੇ ਮਾਧਿਅਮ ਤੋਂ ਕਿ ਭਗਵੰਤ ਮਾਨ ਦੇ ਥੱਲੇ ਏਡੇ ਅਫਸਰ ਲੱਗ ਚੁੱਕੇ ਆ ਕਿ ਨਾ ਤਾਂ ਜ਼ਿਲ੍ਹੇ ਦਾ ਡੀਸੀ ਬੈਠਾ ਮੈਮੋਰੰਡਮ ਲੈਣ ਵਾਸਤੇ, ਸਾਰੇ ਸਾਰੇ ਚੁਣੇ ਹੋਏ ਐਮਐਲਏ ਆ, ਨਾ ਪੁਲਿਸ ਕਮਿਸ਼ਨਰ ਬੈਠਾ, ਨਾ ਐਸਐਸਪੀ ਬੈਠਾ। ਇਹ ਕਿਆ ਮਾਹੌਲ ਹੈ? ਭਗਵੰਤ ਭਗਵੰਤ ਮਾਨ ਹਾਏ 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 ਹਾਏ, ਭਗਵੰਤ ਮਾਨ ਹਾਏ ਹਾਏ।
ਸੋ ਦੇਖ ਸਕਦੇ ਹੋ ਕਿ ਕਾਂਗਰਸ ਪਾਰਟੀ ਦੇ ਜਿੰਨੇ ਵੀ ਲੀਡਰ ਨੇ, ਉਹ ਅੱਜ ਇੱਥੇ ਮੰਗ ਪੱਤਰ ਦੇਣ ਦੇ ਲਈ ਪਹੁੰਚੇ ਨੇ।
ਸੋ ਜਿੱਥੇ ਅਸੀਂ ਉਹ ਵਿਰੋਧ ਦਰਜ ਕਰ ਰਹੇ ਹਾਂ, ਸਾਡੀ ਐਪਲੀਕੇਸ਼ਨ ਤਾਂ ਇਹ ਜ਼ਰੂਰ ਭੇਜ ਦੇਣਗੇ, ਪਰ ਜੇ ਇਹਨਾਂ ਨੇ ਪਰਚਾ ਉਹਨਾਂ ਦੇ ਖਿਲਾਫ ਨਾ ਦਰਜ ਕੀਤਾ, ਆ ਜਿਹੜੇ ਹੁਣ ਸਾਡਾ ਮੈਮੋਰੰਡਮ ਲੈਣ ਆ ਰਹੇ ਨਾ ਇੱਥੇ, ਕਹਿੰਦੇ ਉਹਦੇ ਜਾਇਆ, ਤੇ ਮੈਂ ਤਾਂ ਉਹਦਾ ਬਾਈਕਾਟ ਕੀਤਾ ਹੈ। ਵੈਸੇ ਬਈ ਮੈਮੋਰੰਡਮ ਦੇਣਾ ਤਾਂ ਬਾਹਰ ਆ ਕੇ ਲਵੇ ਵੇ, ਸੁਣੋ ਗੱਲ ਮੇਰੀ, ਤੇ ਉਹਨਾਂ ਦੇ ਨਹੀਂ ਜਾਣਾ। ਜਿੱਦਣ ਜਿੱਦਣ ਅਸੀਂ ਧਰਨਾ ਲਾਉਂਦੇ ਆ, ਸਾਡੇ ਖਿਲਾਫ ਤਾਂ ਇਹ ਪਰਚਾ ਦਰਜ ਕਰ ਦਿੰਦਾ। ਤੇ ਮਨੀਸ਼ ਸਿਸੋਦੀਆ ਕਹਿ ਰਹੇ ਇੱਥੇ ਦੰਗੇ ਕਰਾਓ, ਫਸਾਦ ਕਰਾਓ, ਲੜਾਈ ਝਗੜਾ ਕਰੋ, ਤਾਂ ਇਹਨਾਂ ਨੂੰ ਉਹਨਾਂ ਦੇ ਖਿਲਾਫ ਵੀ ਪਰਚਾ ਰეკਮੈਂਡ ਕਰਕੇ ਭੇਜਣਾ ਚਾਹੀਦਾ ਆ। ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਮਨੀਸ਼ ਸਿਸੋਦੀਆ ਹਾਏ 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 ਹਾਏ, ਮਨੀਸ਼ ਸਿਸੋਦੀਆ ਹਾਏ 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 ਹਾਏ। ਭਗਵੰਤ ਮਾਨ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਮਨੀਸ਼ ਸਿਸੋਦੀਆ ਤੇ ਪਰਚਾ ਦਰਜ ਕਰੋ, ਦਰਜ ਕਰੋ, ਦਰਜ ਕਰੋ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਆਮ ਪਾਰਟੀ ਮੁਰਦਾਬਾਦ, ਆਮ ਪਾਰਟੀ।
ਮੁਰਦਾਬਾਦ। ਰਾਏ ਸਾਹਿਬ,
ਅਸੀਂ ਮੈਮੋਰੰਡਮ ਲੈ ਕੇ ਆਏ, ਕੰਪਲੇਨ ਲੈ ਕੇ ਆਏ ਹਾਂ, ਜਿਹੜਾ ਮਨੀਸ਼ ਸਿਸੋਦੀਆ ਸਾਹਿਬ ਨੇ ਬਹੁਤ ਸ਼ਬਦਾਵਲੀ ਮਾੜੀ ਵਰਤੀ ਆ ਪੰਜਾਬ 'ਚ ਮਾਹੌਲ ਖਰਾਬ ਕਰਨ ਲਈ, ਔਰ ਉਹਦੇ ਅਗੇਂਸਟ ਬਣਦੀ ਕਾਰਵਾਈ ਲਈ ਅਸੀਂ ਅੱਜ ਪੂਰੇ ਪੰਜਾਬ ਦੇ ਵਿੱਚ ਸਾਡੇ ਲੀਡਰਸ਼ਿਪ ਦੇ ਜੋ ਹੁਕਮ ਸੀ, ਉਹਦੀ ਪਾਲਣਾ ਕਰਦੇ ਹੋਏ ਅੱਜ ਸਾਰੇ ਸਾਡੇ ਐਮਐਲਏ ਫਿਲੌਰ ਵਿਕਰਮ ਚੌਧਰੀ ਜੀ, ਸਾਡੇ ਅਰਬਨ ਦੇ ਪ੍ਰਧਾਨ ਰਜਿੰਦਰ ਬੇਰੀ ਜੀ, ਸਾਡੇ ਬਹੁਤ ਸਤਿਕਾਰਯੋਗ ਐਮਐਲਏ ਬਾਬਾ ਹੈਨਰੀ ਜੀ, ਸਾਡੇ ਬਹੁਤ ਸਤਿਕਾਰਯੋਗ ਐਮਐਲਏ ਸੁਖਵਿੰਦਰ ਕੋਟਲੀ ਜੀ ਆਦਮਪੁਰ, ਸਾਡੀ ਭੈਣ ਸੁਰਿੰਦਰ ਕੌਰ ਜੀ ਵੈਸਟ ਤੋਂ ਇੰਚਾਰਜ, ਸਾਡੇ ਡਾਕਟਰ ਨਵਜੋਤ ਦਹੀਆ ਜੀ ਨਕੋਦਰ ਦੇ ਇੰਚਾਰਜ, ਸਾਡੇ ਰਜਿੰਦਰ ਸਿੰਘ ਜੀ ਕਰਤਾਰਪੁਰ ਦੇ ਇੰਚਾਰਜ, ਸਾਰੇ ਜਾਣੇ ਜਿਹੜੇ ਆਪਣੇ ਬਲਾਕ ਪ੍ਰਧਾਨਾਂ ਦੇ ਨਾਲ ਆ ਕੇ ਤੇ ਤੁਹਾਨੂੰ ਅਸੀਂ ਮੈਮੋਰੰਡਮ ਦੇ ਰਹੇ ਹਾਂ। ਔਰ ਇੱਥੇ ਅਸੀਂ ਸਾਨੂੰ ਆਸ ਆ ਕਿ ਤੁਸੀਂ ਇਹਦੇ ਤੇ ਕਾਰਵਾਈ ਕਰੋਗੇ ਔਰ ਔਨ ਪ੍ਰੋਸੀਡਿੰਗ ਇਹਨੂੰ ਤੁਸੀਂ ਲੈ ਕੇ ਆਉਂਗੇ। ਇਹ ਮੈਂ ਤੁਹਾਡੇ ਤੋਂ ਆਸ ਰੱਖਦਾ, ਇਸ ਲਈ ਕਿ ਅਸੀਂ ਨਹੀਂ ਚਾਹੁੰਦੇ ਵੀ ਬਾਹਰਲੇ ਬੰਦੇ ਆ ਕੇ ਪੰਜਾਬ ਦਾ ਮਾਹੌਲ ਖਰਾਬ ਕਰਨ। ਪੰਜਾਬ ਪੰਜਾਬੀਆਂ ਦੀ ਧਰਤੀ ਆ, ਇਹਨੂੰ ਪੰਜਾਬੀ ਚਲਾਉਣਾ ਜਾਣਦੇ ਆ, ਪੰਜਾਬੀਆਂ ਨੂੰ ਪਤਾ ਪੰਜਾਬ ਨੂੰ ਅਸੀਂ ਕਿੱਦਾਂ ਅੱਗੇ ਲੈ ਕੇ ਜਾਣਾ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ। ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ।
ਇਹਨੂੰ ਚਾਹ ਵੀ ਪੀ ਲਾਂਗੇ, ਇਹਨੂੰ ਤੋਰ ਵੀ ਦਿਓ।
ਚਲੋ ਬੱਲੇ ਭਾਈ। ਹਾਂਜੀ, ਚਲੋ
ਦਿੱਲੀ ਦਾ ਗੁਲਾਮ ਭਗਵੰਤ ਮਾਨ ਮੁਰਦਾਬਾਦ, ਦਿੱਲੀ ਦਾ ਗੁਲਾਮ ਭਗਵੰਤ ਮਾਨ।
ਆਇਓ, ਉਹਨਾਂ ਦੀ ਕਰਦੀ ਹੈ ਭਾਈ। ਬਾਹਰ ਆ ਜਾਓ। ਦੇਖਿਓ ਭਾਜੀ,
ਸੋ ਦੇਖ, ਮੈਂ ਮੈਂ ਡਰਾਫਟ ਕਰ ਦਿੰਦਾ ਵਧੀਆ ਜੀ, ਵਧੀਆ ਜੀ ਡਰਾਫਟ ਕਰਦਾ।
ਇੱਕ ਮਿੰਟ, ਚਲੋ।
ਕਰ ਦਿਓ।
ਅੱਜ ਜਿਹੜੇ ਮਨੀਸ਼ ਸਿਸੋਦੀਆ ਜੀ ਨੇ ਬਹੁਤ ਮਾੜੀ ਸ਼ਬਦਾਵਲੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਬੈਠ ਕੇ ਔਰ ਉਹ ਆਮ ਆਦਮੀ ਪਾਰਟੀ ਦੇ ਪ੍ਰਧਾਨ ਦੀ ਹਾਜ਼ਰੀ ਦੇ ਵਿੱਚ ਜੋ ਮਾੜੀ ਸ਼ਬਦਾਵਲੀ ਪੰਜਾਬ ਪ੍ਰਤੀ ਵਰਤੀ ਆ, ਪੰਜਾਬੀਆਂ ਪ੍ਰਤੀ ਵਰਤੀ ਆ, ਵੀ ਝੂਠ ਬੋਲੋ, ਜੋ ਵੀ ਹੱਥ ਕੰਡਾ ਵਰਤ ਸਕਦੇ ਹਾਂ ਅਸੀਂ ਸਤਾਈ ਦੀ ਇਲੈਕਸ਼ਨ ਹਥਿਆਉਣ ਲਈ, ਉਹਨੂੰ ਅਸੀਂ ਗੁੰਡਾਗਰਦੀ ਕਰੀਏ, ਜੋ ਮਰਜ਼ੀ ਕਰੀਏ, ਉਹ ਜਿਹੜੇ ਸ਼ਬਦ ਉਹਨਾਂ ਬੋਲੇ ਤੁਸੀਂ ਸਾਰਿਆਂ ਸੁਣੇ ਆ। ਅੱਜ ਉਹਦੇ ਖਿਲਾਫ ਅਸੀਂ ਆਪਣੀ ਕੰਪਲੇਂਟ ਦਰਜ ਕਰਾਉਣ ਆਏ ਆ ਵੀ ਜਿਹੜੇ ਉਹਨਾਂ ਨੇ ਸ਼ਬਦ ਮਾੜੇ ਬੋਲੇ ਆ, ਬਾਹਰੋਂ ਆ ਕੇ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਉਹ ਪੰਜਾਬੀ ਕਦੀ ਬਰਦਾਸ਼ਤ ਨਹੀਂ ਕਰਨਗੇ। ਉਹਦੇ ਲਈ ਅਸੀਂ ਸਾਡੇ ਅੱਜ ਪੰਜਾਬ ਪ੍ਰਧਾਨ ਦੇ ਆਦੇਸ਼ਾਂ ਦੀ ਪਾਲਣਾ ਕਰਦੇ ਹੋਏ ਸਾਰੇ ਜ਼ਿਲ੍ਹੇ ਹੈੱਡਕੁਆਟਰ ਤੇ ਅਸੀਂ ਕੰਪਲੇਂਟਸ ਦਰਜ ਕਰਾ ਰਹੇ ਹਾਂ ਔਰ ਇਹਦੇ ਤੇ ਜਿੰਨਾ ਚਿਰ ਕਾਰਵਾਈ ਨਹੀਂ ਹੁੰਦੀ, ਓਨਾ ਚਿਰ ਕਾਂਗਰਸ ਪਾਰਟੀ ਚੁੱਪ ਨਹੀਂ ਬੈਠੂਗੀ। ਇਹਦੇ ਲਈ ਕਾਰਵਾਈ ਕਰਵਾ ਕੇ ਹੀ ਆਪਣਾ ਜਿਹੜਾ ਕੰਮ ਆ ਉਹ ਪੂਰਾ ਕਰੂਗੀ।
ਹਾਂਜੀ। ਅੱਜ ਸਾਰੇ ਅਸੀਂ ਡਿਸਟ੍ਰਿਕਟ ਕਾਂਗਰਸ ਕਮੇਟੀ ਸ਼ਹਿਰੀ ਔਰ ਦਿਹਾਤੀ ਵੱਲੋਂ ਜੋ ਸਾਨੂੰ ਆਦੇਸ਼ ਚੰਡੀਗੜ੍ਹ ਤੋਂ ਹੋਏ ਸੀ, ਉਹਦੇ ਅਨੁਸਾਰ ਜੋ ਆਮ ਆਦਮੀ ਪਾਰਟੀ ਦੇ ਲੀਡਰ ਸਿਸੋਦੀਆ ਨੇ ਪੰਜਾਬ ਦੇ ਲੋਕਾਂ ਪ੍ਰਤੀ ਗਲਤ ਸ਼ਬਦਾਵਲੀ ਵਰਤੀ ਹੈ, ਡੰਡ, ਭੇੜ, ਭਾਵ, ਸ਼ਰਾਬ, ਪੈਸੇ ਦੇ ਨਾਲ ਜਿੱਦਾਂ ਮਰਜ਼ੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਅਸੀਂ ਜਿੱਤਣੀ ਹੈ, ਇਹੋ ਜਿਹਾ ਲੀਡਰ ਜਿਹੜੇ ਪੰਜਾਬ ਨੂੰ ਪਹਿਲਾਂ ਹੀ ਲੁੱਟ ਕੇ ਖਾ ਚੁੱਕਿਆ ਔਰ ਇਹੋ ਜਿਹੀ ਸ਼ਬਦਾਵਲੀ ਵਰਤ ਰਿਹਾ। ਅੱਜ ਅਸੀਂ ਮੰਗ ਪੱਤਰ ਦੇਣ ਆਏ ਹਾਂ ਡਿਪਟੀ ਕਮਿਸ਼ਨਰ ਜਲੰਧਰ ਨੂੰ, ਐਸਐਸਪੀ ਦਿਹਾਤੀ ਨੂੰ ਔਰ ਪੁਲਿਸ ਕਮਿਸ਼ਨਰ ਜਲੰਧਰ ਨੂੰ ਕਿ ਇਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਜਾਵੇ ਤੇ ਜੇ ਪਰਚਾ ਦਰਜ ਨਹੀਂ ਕਰਨਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਸਾਨੂੰ ਧਰਨੇ ਦੇਣੇ ਪਏ, ਭੁੱਖ ਹੜਤਾਲ ਕਰਨੀ ਪਈ ਤੇ ਅਸੀਂ ਭੁੱਖ ਹੜਤਾਲ ਵੀ ਕਰਾਂਗੇ।
ਉਹ ਕਹਤਾ ਹੈ ਨਾ।
ਆ
ਕਾਂਗਰਸ ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਪੂਰੀ ਸਟੇਟ ਦੇ ਵਿੱਚ ਕਾਂਗਰਸ ਵੱਲੋਂ ਜਿਹੜਾ ਮੈਮੋਰੰਡਮ ਦਿੱਤੇ ਜਾ ਰਹੇ ਆ, ਮਨੋਜ ਸਿਸੋਦੀਆ ਦੇ ਖਿਲਾਫ ਜਿਹੜਾ ਕੰਪਲੇਂਟ ਕੀਤੀ ਜਾ ਰਹੀ ਹੈ, ਕਿਉਂਕਿ ਇੱਕ ਜਿਹੜਾ ਗੁੰਡਾਗਰਦੀ ਦਾ ਆਲਮ ਰਚਿਆ ਉਹਨੇ, ਗੁੰਡਾਗਰਦੀ ਦਾ ਮਾਹੌਲ ਪੈਦਾ ਕੀਤਾ ਇੱਕ ਮਹਿਲਾ ਵਿੰਗ ਦੀ ਮੀਟਿੰਗ ਦੇ ਵਿੱਚ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਪ੍ਰਧਾਨ ਅਮਨ ਅਰੋੜਾ ਵੀ ਹਾਜ਼ਰ ਸੀ, ਔਰ ਇਹਨਾਂ ਦੋਨਾਂ ਨੇ ਉਹਨਾਂ ਨੂੰ ਰੋਕਣ ਦੀ ਬਜਾਏ ਔਰ ਇਸ ਗੱਲ ਦਾ ਅਹਿਸਾਸ ਨਹੀਂ ਕੀਤਾ ਕਿ ਸਾਡੇ ਪੰਜਾਬ ਦੇ ਵਿੱਚ ਅਸੀਂ ਪੰਜਾਬ ਵਾਸੀ ਹਾਂ, ਗੁੰਡਾਗਰਦੀ ਦਾ ਜਿਹੜਾ ਆਲਮ ਪੈਦਾ ਹੋਊਗਾ। ਇਹਨਾਂ ਨੇ ਸਗੋਂ ਉਹਦੀ ਹੌਸਲਾ ਅਫਜ਼ਾਈ ਕੀਤੀ ਹੈ। ਅਸੀਂ ਅੱਜ ਇੱਥੇ ਕੰਪਲੇਂਟ ਦੇਣ ਆਏ ਹਾਂ ਕਿ ਪੁਲਿਸ ਪ੍ਰਸ਼ਾਸਨ ਕਾਰਵਾਈ ਕਰੇ ਕਿ ਇਹ ਜਿਹੜੇ ਲੋਕ ਦਿੱਲੀ ਤੋਂ ਨਕਾਰੇ ਹੋਏ ਇੱਥੇ ਆ ਕੇ ਖੁੱਲ੍ਹੇਆਮ ਗੁੰਡਾਗਰਦੀ ਕਰਦੇ ਆ, ਮਨੋਜ ਆਪਣੇ ਸਿਸੋਦੀਆ ਵਰਗੇ, ਇਹਨਾਂ ਤੇ ਜਿਹੜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਪੰਜਾਬ ਨੂੰ ਜਿਹੜਾ ਹੈ ਮਾਹੌਲ ਇਹਦਾ ਸ਼ਾਂਤ ਰੱਖਣ ਲਈ ਇਹ ਜਿਹੜੇ ਗੁੰਡਾਗਰਦੀ ਕਰਨ ਵਾਲੇ ਲੋਕ ਆ, ਇਹਨਾਂ ਨੂੰ ਵਾਪਸ ਦਿੱਲੀ ਭੇਜਿਆ ਜਾਵੇ। ਇੰਨੀ ਅੱਜ ਅਪੀਲ ਕਰਕੇ ਚੱਲੇ।
ਸੋ ਬਿਲਕੁਲ ਤਸਵੀਰਾਂ ਤੁਹਾਡੇ ਨਾਲ ਐਸਐਸਪੀ ਦਫ਼ਤਰ ਦੀਆਂ ਸਾਂਝੀਆਂ ਕੀਤੀਆਂ, ਜਿੱਥੇ ਕਿ ਅੱਜ ਕਾਂਗਰਸ ਪਾਰਟੀ ਦੇ ਜਿੰਨੇ ਵੀ ਲੀਡਰ ਨੇ ਉਹਨਾਂ ਵੱਲੋਂ ਮਨੀਸ਼ ਸਿਸੋਦੀਆ ਦੇ ਖਿਲਾਫ ਮੰਗ ਪੱਤਰ ਦਿੱਤਾ ਗਿਆ ਹੈ ਕਿ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਵੀ ਮਨੀਸ਼ ਸਿਸੋਦੀਆ ਨੇ ਬਿਆਨ ਦਿੱਤਾ ਹੈ, ਉਹਨਾਂ ਦੇ ਉੱਤੇ ਜੋ ਵੀ ਬਣਦੀ ਕਾਰਵਾਈ ਹੈ ਉਹ ਜ਼ਰੂਰ ਕੀਤੀ ਜਾਣੀ ਚਾਹੀਦੀ ਹੈ। ਇਸ ਤੋਂ ਪਹਿਲੇ ਜਲੰਧਰ ਦੇ ਡੀਸੀ, ਡੀਸੀ ਤੋਂ ਬਾਅਦ ਪੁਲਿਸ ਕਮਿਸ਼ਨਰ ਤੇ ਨਾਲ ਦੀ ਨਾਲ ਜਿਹੜੇ ਜਲੰਧਰ ਦੇ ਐਸਐਸਪੀ ਹੈ ਉਹਨਾਂ ਨੂੰ ਵੀ ਇਹ ਮੰਗ ਪੱਤਰ ਦਿੱਤਾ ਗਿਆ। ਇਸੇ ਹੀ ਤਸਵੀਰਾਂ ਨਾਲ ਅਲਵਿਦਾ ਲੈਂਦੇ ਹਾਂ। ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਜਲਦੀ ਅਗਲੀ ਅਪਡੇਟ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਵਾਂਗੇ।